ਇਹ ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ, ਇੱਕ ਵਰਨਾ ਗੱਡੀ ਆਈ, ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ। ਰੋਕ ਕੇ ਉਤਰਦੇ ਸਾਰ ਉਹਨਾਂ ਨੂੰ ਧਮਕਾਇਆ। ਧਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੀ ਗੱਡੀ ਦੇਖਿਆ ਵੀ ਮੈਨੂੰ ਇਹ ਕੁਛ ਨੁਕਸਾਨ ਨਾ ਪਹੁੰਚਾਉਣ, ਉਹਨਾਂ ਨੇ ਗੱਡੀ ਭਜਾ ਲਈ। ਉਹ ਬੰਦੇ ਮਗਰ ਵੀ ਭੱਜੇ। ਉਹ 'ਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੱਤਾ। ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਲਈ ਵੀ ਜਾ ਰਹੀ ਹੈ। ਉਹਦੇ ਵਿੱਚ ਨਾ ਮੋਟਰਸਾਈਕਲ 'ਤੇ ਦੋ ਬੰਦੇ ਆਉਂਦੇ ਨੇ ਪਹਿਲਾਂ, ਉਹ ਫਿਰ ਉਸੇ ਮੋਟਰਸਾਈਕਲ 'ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ। ਉਹ ਚੈੱਕ ਕੀਤੇ ਜਾ ਰਹੇ ਨੇ।
ਇੱਕ ਬੀਤੀ ਰਾਤ ਹਮਲਾ ਹੋਇਆ ਸਮਰਾਲਾ ਸਿਵਲ ਹਸਪਤਾਲ ਡਾਕਟਰ ਤਰਨਜੋਤ ਸਿੰਘ ਦੀ ਅਣਪਛਾਤੇ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ, ਇੱਕ ਵਰਨਾ ਗੱਡੀ ਆਈ, ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ। ਰੋਕ ਕੇ ਉਤਰਦੇ ਸਾਰ ਉਹਨਾਂ ਨੂੰ ਧਮਕਾਇਆ। ਧਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੀ ਗੱਡੀ ਦੇਖਿਆ ਵੀ ਮੈਨੂੰ ਇਹ ਕੁਛ ਨੁਕਸਾਨ ਨਾ ਪਹੁੰਚਾਉਣ, ਉਹਨਾਂ ਨੇ ਗੱਡੀ ਭਜਾ ਲਈ। ਉਹ ਬੰਦੇ ਮਗਰ ਵੀ ਭੱਜੇ। ਉਹ 'ਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੱਤਾ। ਪਰਚਾ ਦਰਜ ਕਰਕੇ ਸੀ ਸੀ ਟੀ ਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿੱਥੋਂ ਕਿੱਥੋਂ ਕਿਵੇਂ ਹੋਇਆ।
ਸਰ, ਇਹ ਪਤਾ ਲੱਗਿਆ ਕਿ ਮੋਟਰਸਾਈਕਲ 'ਤੇ ਦੋ ਵਿਅਕਤੀ ਸਵਾਰ ਸੀ, ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ?
ਹਾਂਜੀ, ਜੋ ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਲਈ ਵੀ ਜਾ ਰਹੀ ਹੈ, ਉਹਦੇ ਵਿੱਚ ਨਾ ਮੋਟਰਸਾਈਕਲ 'ਤੇ ਦੋ ਬੰਦੇ ਆਉਂਦੇ ਨੇ ਪਹਿਲਾਂ, ਉਹ ਫਿਰ ਉਸੇ ਮੋਟਰਸਾਈਕਲ 'ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ। ਉਹ ਚੈੱਕ ਕੀਤੇ ਜਾ ਰਹੇ ਨੇ।
ਸਰ, ਜਿਵੇਂ ਤਫਤੀਸ਼ ਕੀਤੀ ਹੋਣੀ ਹੈ ਪੁਲਿਸ ਵੱਲੋਂ, ਕਿਵੇਂ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਲੁੱਟ ਖੋਹ ਕਰਨ ਆਏ ਸੀ ਕਿ ਪਰਟੀਕੂਲਰ ਅਟੈਕ ਕਰਨ ਆਏ ਸੀ?
ਨਹੀਂ, ਇਹਦੇ ਵਿੱਚ ਜਿਹੜੇ ਹੈਗਾ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ ਵੀ ਅਸਲ ਉਹਨਾਂ ਦਾ ਕੀ ਮਕਸਦ ਸੀਗਾ।
ਜਿਹੜੇ ਦੋ ਵਿਅਕਤੀ ਸਰ ਅਣਪਛਾਤੇ ਕਾਰ ਚੋਂ ਨਿਕਲੇ ਨੇ, ਜਿਹੜੇ ਕਾਰ ਦੇ ਪਿੱਛੇ ਭੱਜੇ ਵੀ ਨੇ ਡਾਕਟਰ ਸਾਹਿਬ ਦੀ, ਉਹਨਾਂ ਕੋਲ ਤੇਜ਼ ਹਥਿਆਰ ਵਗੈਰਾ ਵੀ ਸੀ?
ਨਹੀਂ, ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ।
ਡਾਕਟਰ ਸਾਹਿਬ ਦੇ ਮੁਤਾਬਿਕ
ਸੀ ਸੀ ਟੀ ਵੀ ਕੈਮਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ।
ਡਾਕਟਰ ਸਾਹਿਬ ਦੇ ਮੁਤਾਬਿਕ ਜੀ?
ਹਾਂ, ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੁਛ ਤੇਜ਼ ਹਥਿਆਰ ਚੀਜ਼ ਸੀ।
ਸਰ, ਕੀ ਪੁਲਿਸ ਨੇ ਅੱਗੇ ਕਾਰਵਾਈ ਕੀਤੀ ਹੈ ਅੱਗੇ ਦੇ ਬਾਰੇ?
ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫਤੀਸ਼ ਹੈ ਉਹ ਅਮਲ 'ਚ ਲਿਆ ਰਹੇ ਹਾਂ ਅਤੇ ਸੀ ਸੀ ਟੀ ਵੀ ਕੈਮਰੇ ਖੰਗਾਲੇ ਜਾ ਰਹੇ ਨੇ, ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਸਰ, ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕਦੋਂ ਤੱਕ ਪੁਲਿਸ ਸੁਲਝਾ ਲਵੇਗੀ?
ਜਲਦੀ ਹੀ ਸੁਲਝਾ ਲਈ ਜਾਵੇਗੀ।
ਸਰ, ਕਿਹੜੇ ਤਰ੍ਹਾਂ ਅਮਰ ਦਾ ਮੁਕੱਦਮਾ ਦਰਜ ਕੀਤਾ ਗਿਆ?
ਇਹਦੇ ਵਿੱਚ ਤਿੰਨ ਸੌ ਇਕਤਾਲੀ, ਪੰਜ ਸੌ ਛੇ, ਚੌਂਤੀ ਆਈ ਪੀ ਸੀ ਤਹਿਤ।